ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਸੈਕਟਰੀ ਕੋਆਪਰੇਟਿਵ ਸੁਸਾਇਟੀ ਗਹਿਲ ਤੋਂ ਆ ਜੀ। ਜਿਹੜਾ ਅੱਜ ਦਾ ਮਸਲਾ ਹੈਗਾ, ਇਹ ਮਸਲਾ ਇਹ ਆ ਵੀ ਸਾਡੇ ਕੋਲੇ ਯੂਰੀਆ ਖਾਦ ਦੀ ਸਪਲਾਈ ਆ ਜਿਹੜੀ ਬਹੁਤ ਘੱਟ ਆਉਂਦੀ ਆ। ਕਾਰਨ ਕੀ ਆ, ਜਦੋਂ ਅਸੀਂ ਕਿਸੇ ਇਹਨਾਂ ਦੇ ਅਫਸਰ ਨਾਲ ਗੱਲ ਕਰਦੇ ਆ Markfed ਦੇ ਨਾਲ ਵੀ ਸਾਨੂੰ ਯੂਰੀਆ ਜਾਂ ਦਿੱਤਾ ਨਹੀਂ ਜਾਂਦਾ ਜਾਂ ਡੀਏਪੀ ਦਿੱਤਾ ਜਾਂਦਾ, ਇਹਨਾਂ ਕੋਲੇ ਇੱਕ ਜਵਾਬ ਆ ਵੀ ਤੁਸੀਂ ਇਹ ਰੈਕ ਪੁਆਇੰਟ ਤੋਂ ਅਵੇਲੇਬਲ ਨਹੀਂ, ਮੰਨ ਕੇ ਤੁਹਾਡੇ ਕੋਲੇ ਇਹ ਰੈਕ ਪੁਆਇੰਟ ਤੋਂ ਕੋਈ ਮਾਲ ਪਹੁੰਚ ਨਹੀਂ ਸਕਦਾ। ਜਦੋਂ ਅਗਲਾ ਰੈਕ ਲੱਗਦਾ ਅਸੀਂ ਫੇਰ ਬੇਨਤੀ ਕਰਦੇ ਵੀ ਸਾਨੂੰ ਯੂਰੀਆ ਖਾਦ ਦਿਓ ਜੀ, ਇਹ ਕਹਿੰਦੇ ਆ ਤੁਹਾਡੀ ਇਹ ਰੈਕ ਤੋਂ ਵੀ ਅਵੇਲੇਬਲ ਨਹੀਂ। ਮਤਲਬ ਕਿ ਕਿਤੋਂ ਵੀ ਜਿਹੜਾ ਬਰਨਾਲੇ ਦੇ ਵਿੱਚ ਰੈਕ ਲੱਗਦਾ ਉਹਦੇ ਲਈ ਸਾਡੇ ਤੱਕ ਇਹ ਸਪਲਾਈ ਨਹੀਂ ਪਹੁੰਚਦੀ, ਕਿਉਂਕਿ ਅਸੀਂ ਬਰਨਾਲੇ ਦੇ ਜਿਹੜੇ ਲਾਸਟ ਹੱਦ ਹੱਦ ਤੇ ਪਿੰਡ ਪੈ ਜਾਂਦੇ ਆ, ਪੰਜ ਸੱਤ ਪਿੰਡ ਪੈ ਜਾਂਦੇ ਆ, ਗਹਿਲਾਂ, ਬੀਲਾ, ਦਵਾਨਾ, ਗਾਗੇਵਾਲ, ਇਹਨਾਂ ਪਿੰਡਾਂ ਦੇ ਵਿੱਚ ਸਾਡੀ ਸਪਲਾਈ ਹੈ ਜਿਹੜੀ ਨਾ ਮਾਤਰ ਹੀ ਆਉਂਦੀ ਹੈ ਜੀ। ਇਹਦੇ ਕਾਰਨ ਕਿਸਾਨਾਂ ਦੇ ਵਿੱਚ ਬਹੁਤ ਰੋਸ ਪਾਇਆ ਗਿਆ। ਕੱਲ ਸਾਨੂੰ ਇੱਕ ਭਰੋਸਾ ਦਿੱਤਾ ਗਿਆ ਵੀ ਤੁਹਾਨੂੰ ਚਾਰ ਗੱਡੀਆਂ ਯੂਰੀਏ ਦੀਆਂ ਮਿਲਣਗੀਆਂ ਜੀ, ਜਿਹਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਟੱਲੇਵਾਲ ਦੇ ਨਾਲ ਨਾਲ ਸੰਪਰਕ ਕਰਕੇ ਪਤਾ ਕੀਤਾ ਵੀ ਉੱਥੇ ਗੱਡੀਆਂ ਕੱਟੀਆਂ ਗਈਆਂ, ਉਹ ਟੱਲੇਵਾਲ ਦੀਆਂ ਗੱਡੀਆਂ ਰਹਿ ਗਈਆਂ। ਜਦੋਂ ਉਹ ਸਾਡੇ ਪਿੰਡ ਉੱਥੇ ਪਹੁੰਚੇ, ਸਾਡਾ ਉੱਥੇ ਤਰਕਾਰਬਾਜੀ ਹੋਈ ਲੋਕਾਂ ਦੇ ਨਾਲ ਆਪਸ ਵਿੱਚ ਹੀ, ਸਾਡਾ ਆਪਸੀ ਭਾਈਚਾਰਾ ਵੀ ਬਹੁਤ ਜ਼ਿਆਦਾ ਖਰਾਬ ਹੋਇਆ, ਕਿਉਂਕਿ ਜਿਹੜੀ ਸੱਚਾਈ ਸੀ ਤੇ ਨਾ ਸਾਡਾ ਫੋਨ ਚੱਕਿਆ ਤੇ ਨਾ ਸਾਡਾ ਫੋਨ ਚੱਕ ਕੇ ਦੱਸੀ ਗੱਲ ਵੀ ਇਹਦੇ 'ਚ ਕਾਰਨ ਕੀ ਹੈ ਵੀ ਤੁਹਾਡੀਆਂ ਗੱਡੀਆਂ ਕਾਹਤੋਂ ਕੱਟੀਆਂ ਗਈਆਂ। ਸਾਡੇ ਕੋਲੇ ਬਾਈ ਜੀ ਵੀਹ ਹਜ਼ਾਰ ਦਾ ਡੈਂਟਾ ਸੁਸਾਇਟੀ ਦਾ, ਜਿਹਦੇ ਵਿੱਚੋਂ ਸੋਲਾਂ ਸੌ ਪੰਜਾਹ ਬੋਰੀਆਂ ਇਹਨਾਂ ਨੇ ਯੂਰੀਏ ਦੀਆਂ ਹਜੇ ਤੱਕ ਪਹੁੰਚਾਈਆਂ ਨੇ, ਜਿਹੜੀ ਕਿ ਸਪਲਾਈ ਨਾ ਮਾਤਰ ਆ। ਜਿਹੜੀ ਕਿਸਾਨਾਂ ਨੂੰ ਯੂਰੀਏ ਦੀ ਅੱਜ ਦੀ ਲੋੜ ਆ, ਜਮਾ ਫਸਲ ਸਿਰੇ ਤੇ ਜਾ ਵੜੀ, ਬਹੁਤ ਜ਼ਿਆਦਾ ਲੋੜ ਆ, ਕਿਸਾਨੀ ਚਾਰ ਸਪੇਰੋਂ ਦੱਬੀ ਪਈ ਆ ਜੀ। ਇੱਕ ਤਾਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਸੁਸਾਇਟੀਆਂ ਨੇ ਇਹਨਾਂ ਨੂੰ ਸਹਾਈ ਹੁੰਦੀਆਂ ਨੇ, ਕਿਸਾਨਾਂ ਨੂੰ ਹੰਧਾ ਲਾਉਂਦੀਆਂ ਨੇ ਇਹ ਕੰਮਾਂ ਦੇ ਵਿੱਚ, ਕਿਉਂ ਖਾਦ ਦਵਾਈਆਂ ਜਾਂ ਜਿਹੜੀ ਵੀ ਚੀਜ਼ ਆਉਂਦੀ ਆ ਪਹੁੰਚਾਉਂਦੀਆਂ ਨੇ। ਪਰ ਜਦੋਂ ਇਹਦੇ ਨਾਲ ਧੱਕਾ ਹੋਣ ਲੱਗ ਜਾਂਦਾ, ਇਹ ਜਿਹੜੇ ਅਫਸਰਸ਼ਾਹੀ ਆ ਇਹ ਸਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਸੁਣਦੇ, ਨਾ ਸਾਡਾ ਫੋਨ ਚੱਕਦੇ ਆ, ਨਾ ਸਾਡੇ ਨਾਲ ਕੋਈ ਗੱਲਬਾਤ ਕਰਦੇ ਆ। ਅਸੀਂ ਅੱਕ ਕੇ ਮਜਬੂਰ ਹੋ ਕੇ ਜਦੋਂ ਕਿਸਾਨਾਂ ਦੇ ਬੇਬੱਸੀ ਗੱਲ ਹੋ ਜਾਂਦੀ ਆ, ਫਿਰ ਅਸੀਂ ਕਿਸਾਨਾਂ ਦੀ ਹਿਤੈਸ਼ੀ ਆ ਜੀ, ਅਸੀਂ ਸਾਨੂੰ ਕਿਸਾਨਾਂ ਦੇ ਨਾਲ ਖੜਨਾ ਪੈਣਾ, ਅਸੀਂ ਕਿਸਾਨਾਂ ਦੇ ਹੱਕ 'ਚ ਗੱਲ ਕਰਨੀ ਆ, ਚਾਹੇ ਸਾਡੀ ਅਸੀਂ ਇੱਕ ਮੁਲਾਜ਼ਮ ਆ, ਚਾਹੇ ਅਸੀਂ ਡਿਊਟੀ ਕਰਦੇ ਆ, ਪਰ ਸਾਡੇ ਲਈ ਪਹਿਲ ਕਿਸਾਨਾਂ ਲਈ ਆ। ਜੇ ਕਿਸਾਨ ਔਖਾ, ਅਸੀਂ ਵੀ ਕਿਸਾਨ ਦੇ ਪੁੱਤ ਤਾਂ ਅਸੀਂ ਵੀ ਔਖੇ ਆਂਗੇ। ਇਹਦੇ ਲਈ ਸਾਡਾ ਤਾਂ ਇਹੀ ਰੋਸ ਆ ਜੀ, ਇਹਨਾਂ ਨੇ Markfed ਦੀ ਜਿਹੜੀ ਸਪਲਾਈ ਆ ਇਹ ਬਿਲਕੁਲ ਜ਼ੀਰੋ ਨਾ ਬਰਾਬਰ ਬਰਾਬਰ ਰੱਖੀ ਆ, ਜਦੋਂ ਕਿ ਪੂਰੇ ਜ਼ਿਲ੍ਹੇ ਦੀ ਜਿਹੜੀ ਸਪਲਾਈ ਆ ਪੰਜਾਹ ਪਰਸੈਂਟ ਦੇ ਕਰੀਬ ਹੋ ਗਈ ਤੇ ਸਾਡੀ ਸੁਸਾਇਟੀ ਦੀ ਸਪਲਾਈ ਪੰਜ ਸੱਤ ਪਰਸੈਂਟ ਹੋਈ ਆ ਜੀ। ਸੋਲਾਂ ਸੌ ਬੋਰੀ, ਪੰਜਾਹ ਬੋਰੀਆਂ, ਇੱਕ ਅੱਠ ਤੋਂ ਸਪਲਾਈ ਚੱਲੀ ਇਹਨਾਂ ਦੀ। Markfed ਨੇ ਇੱਕ ਅੱਠ ਤੋਂ ਲੈ ਕੇ ਸਪਲਾਈ ਸ਼ੁਰੂ ਕਰਨੀ ਸੀ, ਅੱਜ ਤੱਕ ਸੋਲਾਂ ਸੌ ਪੰਜਾਹ ਬੋਰੀਆਂ ਦਿੱਤੀਆਂ ਵੀਹ ਹਜ਼ਾਰ ਦੇ ਡੈਂਟ ਦੇ ਵਿੱਚੋਂ। ਪੰਦਰਾਂ ਹਜ਼ਾਰ ਡੈਂਟ ਦਾ ਜਿਹੜਾ ਕੋਟਾ ਪਝੱਤਰ ਪੱਚੀ ਦੀ ਰੇਸ਼ੋ ਨਾਲ ਇਹਨਾਂ ਦਾ ਬਣਦਾ। ਇਹ ਸਾਡੀ ਗੱਲ ਨਹੀਂ ਸੁਣਦੇ। ਅਸੀਂ ਵਾਰੀ-ਵਾਰੀ ਆਉਂਦੇ ਆ, ਜੇ ਕੋਈ ਚੀਜ਼ ਲੈਂਦੇ ਆ ਤਾਂ ਮਿੰਨਤਾਂ ਤਰਲਿਆਂ ਦੇ ਨਾਲ ਹਾੜੇ ਕੱਢ ਕੇ ਲੈਂਦੇ ਆ, ਤਾਂ ਸਾਨੂੰ ਨਾਲ ਕੰਪੈਲ ਕੀਤਾ ਜਾਂਦਾ ਵੀ ਤੁਸੀਂ ਆਹ ਚੀਜ਼ ਲੈ ਲਓ, ਐਂ ਕਰਕੇ ਤੁਹਾਡਾ ਹੋਊਗਾ, ਤੁਸੀਂ ਆਹ ਰੈਕ ਦੇ ਵਿੱਚੋਂ ਅਵੇਲੇਬਲ ਨਹੀਂ ਹੈਗੇ, ਤੁਹਾਨੂੰ ਇਹ ਰੈਕ ਦੇ ਵਿੱਚੋਂ ਇਹ ਖਾਦ ਨਹੀਂ ਮਿਲਣਾ। ਅਸੀਂ ਜੇ ਸਾਨੂੰ ਰਾਮਪੁਰੋਂ ਖਾਦ ਨਹੀਂ ਮਿਲਦਾ, ਧੂਰੀ ਤੋਂ ਮਿਲਦਾ ਨਹੀਂ, ਤਪੇ ਸਾਡੇ ਇੱਕ ਸਾਨੂੰ ਹੋਇਆ ਵੀ ਰੈਕ ਲੱਗ ਰਿਹਾ ਵੀ ਉਹ ਸਾਨੂੰ ਖਾਦ ਮਿਲੂਗਾ। ਕੱਲ ਸਾਡੇ ਨਾਲ ਕੀ ਹੋਇਆ ਵੀ ਤਪੇ ਦੇ ਰੈਕ ਦੇ ਵਿੱਚੋਂ ਸਾਡੀਆਂ ਗੱਡੀਆਂ ਪਾਈਆਂ ਗਈਆਂ ਤੇ ਜਦੋਂ ਸਾਨੂੰ ਅਸੀਂ ਉੱਥੇ ਜਾ ਕੇ ਪਹੁੰਚੇ ਉਹ ਵੀ ਗੱਡੀਆਂ ਕੱਟੀਆਂ, ਕਿਉਂਕਿ ਕਹਿੰਦੇ ਗਹਿਲਾ ਸੁਸਾਇਟੀ ਤਪੇ ਦੇ ਵਿੱਚ ਵੀ ਮਾਰ ਨੇੜੇ ਨਹੀਂ ਆਉਂਦੀ।
ਇਹ ਗਹਿਲਾਂ ਦੀ ਸਮੱਸਿਆ ਵੀ ਆ, ਦਵਾਨਿਆਂ ਦੀ ਆ, ਬੀਲੇ ਦੀ ਆ ਤੇ ਗਾਗੇਵਾਲ ਦੀ ਆ। ਇਹ ਚਾਰ ਪੰਜ ਪਿੰਡਾਂ ਦੇ ਵਿੱਚ ਸਾਡਾ ਖਾਦ ਦਾ ਬੁਰਾ ਹਾਲ ਆ। ਅੱਜ ਅਸੀਂ ਕਿਸਾਨ ਇੱਥੇ ਪਹੁੰਚੇ ਆ, ਇਦੋਂ ਵੱਧ ਦੇ ਵਿੱਚ ਅਸੀਂ ਵੱਡੀ ਪੱਧਰ ਤੇ ਕਿਸਾਨ ਪਹੁੰਚਣਗੇ, ਵੱਡਾ ਸੰਘਰਸ਼ ਵਿੱਢਾਂਗੇ। ਜਿੰਨਾ ਟਾਈਮ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ, ਅਸੀਂ ਓਨਾ ਟਾਈਮ ਇੱਥੋਂ ਜਾਣਾ ਨਹੀਂ ਹੈਗਾ ਇੱਥੋਂ, ਉਹ ਅਸੀਂ ਆਪਦਾ ਮਸਲੇ ਦਾ ਹੱਲ ਕਰਵਾ ਕੇ ਜਾਵਾਂਗੇ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਸਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਇਕਾਈ ਪ੍ਰਧਾਨ ਗਹਿਲ ਜੀ।
ਅੱਜ ਕਿਹੜੇ ਜਿਹੜੇ ਯੂਨਿਟ ਦੇ ਵਿੱਚ ਦਿੱਕਤ ਆਈ ਹੈ, ਕਿਹੜੀ ਮੁਸ਼ਕਿਲ ਆਈ ਹੈ, ਜਿਹੜਾ ਅੱਜ ਤੁਹਾਨੂੰ Markfed ਬਰਨਾਲਾ ਦੇ ਵਿੱਚ ਧਰ- ਧਰਨਾ ਲਗਾਉਣਾ ਪਿਆ?
ਦੇਖੋ ਜੀ, ਸਾਡੇ ਕਿਸਾਨ ਬਹੁਤ ਔਖੇ ਨੇ, ਸਾਨੂੰ ਯੂਰੀਆ ਬਿਲਕੁਲ ਨਹੀਂ ਮਿਲ ਰਿਹਾ ਹੈਗਾ। ਤੁਸੀਂ ਦੇਖੋ ਜੀ, ਸਾਡਾ ਕਿੱਡਾ ਵੱਡਾ ਪਿੰਡ ਆ, ਸਾਨੂੰ ਸੋਲਾਂ ਸਾਡਾ ਪਿੰਡ ਜੀ ਗਹਿਲ ਆ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਗਹਿਲ ਦੇ ਨਾਲ ਜੀ ਸਾਡੇ ਨਰਾਇਣਗੜ੍ਹ ਸੂਹੀਆਂ ਪੈਂਦਾ ਗਾ, ਦੋ ਪਿੰਡਾਂ ਨੂੰ ਸਾਡੀ ਸੁਸਾਇਟੀ ਆ ਜੀ। ਤੇ ਸਾਡੇ ਪਿੰਡ ਨੂੰ ਤੇ ਸੂਹੀਆਂ ਨੂੰ ਜੀ ਸਾਨੂੰ ਰੇਹ ਬਿਲਕੁਲ ਨਹੀਂ ਮਿਲ ਰਿਹਾ ਹੈਗਾ। ਤੇ ਸੋਲਾਂ ਸੌ ਪੰਜਾਹ ਬੋਰੀਆਂ ਆਈਆਂ ਸਾਨੂੰ ਦੋ ਪਿੰਡਾਂ ਨੂੰ। ਤੁਸੀਂ ਦੇਖੋ, ਵੀਹ ਹਜ਼ਾਰ ਦਾ ਕੋਟਾ ਸੀਗਾ ਜੀ, ਵੀਹ ਹਜ਼ਾਰ ਤੋਂ ਸੋਲਾਂ ਸੌ ਪੰਜਾਹ ਬੋਰੀਆਂ ਆਈਆਂ ਨੇ।
ਕਿੰਨੀਆਂ ਬੋਰੀਆਂ ਆਉਣੀਆਂ ਚਾਹੀਦੀਆਂ ਸੀ ਕੁੱਲ?
ਤੇ ਕੱਲ੍ਹ ਵੀ ਸਾਨੂੰ ਆਸ ਸੀਗੀ ਵੀ ਸਾਡੇ ਪਿੰਡ ਰੇਹ ਪਹੁੰਚੂਗਾ, ਆਈਆਂ ਵੀ ਗੱਡੀਆਂ ਤੇ, ਪਰ ਉਹ ਸਾਡੇ ਪਿੰਡ ਤੱਕ ਨਹੀਂ ਪਹੁੰਚੀਆਂ, ਉਹ ਰਾਹ ਵਿੱਚ ਹੀ ਵੰਡੀਆਂ ਗਈਆਂ ਜੀ। ਜੇ ਹੁਣ ਹੁਣ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ।
ਕੀ ਮੰਗ ਕਰਦੇ ਹੋ ਹੁਣ?
ਜੇ ਹੱਲ ਨਾ ਹੋਇਆ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ, ਉਹਦੇ ਲਈ ਸਾਨੂੰ ਕੁਛ ਫਿਰ ਮਰਜ਼ੀ ਕਰਨਾ ਪਵੇ। ਅੱਜ ਅਸੀਂ ਪਿੰਡ ਵੱਲੋਂ ਆਏ ਹਾਂ ਤੇ ਇਸ ਤੋਂ ਬਾਅਦ ਫਿਰ ਅਸੀਂ ਬਲਾਕ ਬੰਨੀਓ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ ਜੀ।
ਜੋਗਿੰਦਰ ਸਿੰਘ, ਪਿੰਡ ਇਕਾਈ ਪ੍ਰਧਾਨ। ਅਸੀਂ ਜੋ ਮਸਲਾ ਸਾਡਾ ਹੈਗਾ, ਸਾਨੂੰ ਯੂਰੀਏ ਦੀ ਲੋੜ ਹੈ। ਜਦੋਂ ਲੋੜ ਹੈ, ਇਹ ਕਹਿੰਦੇ ਵੀ ਤੁਹਾਡਾ ਉੱਥੇ ਤਾਈਂ ਨਹੀਂ ਜਾਂਦਾ। ਇਹਨਾਂ ਨੇ ਜੋ ਗੱਡੀਆਂ ਸੀ ਪੰਜੇ ਦੀਆਂ ਪੰਜੇ ਟੱਲੇ ਵਾਲ ਲਾ ਤੀਆਂ। ਇਸ ਕਰਕੇ ਅਸੀਂ ਉੱਥੇ ਜਦੋਂ ਗਏ, ਉੱਥੇ ਪਿੰਡ ਤਿੰਨ ਉਹ ਇਕੱਠੇ ਹੋਏ ਸੀ, ਦੋ ਅਸੀਂ ਹੋ ਗਏ। ਅਸੀਂ ਦੇਖਿਆ ਵੀ ਕੋਈ ਲੜਾਈ ਦਾ ਮਸਲਾ ਨਾ ਹੱਲ ਹੋ ਜੇ। ਹੱਲ ਇਹਨਾਂ ਦਾ ਮਸਲਾ ਕੀ ਸੀ ਵੀ ਇਹ ਜੱਟ ਲੜੀ ਜਾਣ, ਆਪਾਂ ਪਾਸੇ ਵੀ ਨਿਕਲ ਜਾਓ। ਅਸੀਂ ਆਖਿਆ ਵੀ ਆਪਾਂ ਲੜਨਾ ਨਹੀਂ ਕਿਸੇ ਨਾਲ। ਆਪਾਂ ਨੂੰ ਇੱਕ ਗੱਡੀ ਮਿਲ ਗਈ ਸਾਨੂੰ, ਉਹ ਵੀ ਅਸੀਂ ਮਿਹਨਤ ਸ਼ਾਂਤ ਨਾਲ ਗਏ ਆ। ਇਹਨਾਂ ਨੂੰ ਅਸੀਂ ਲਾਏ ਫੋਨ, ਇਹਨਾਂ ਨੇ ਫੋਨ ਨਹੀਂ ਸਾਡੇ ਚੱਕੇ। ਅਸੀਂ ਵੀ ਸਾਡਾ ਹੱਲ ਕਰੋ, ਤੁਸੀਂ ਚਾਰ ਗੱਡੀਆਂ ਕੱਟੀਆਂ, ਤਿੰਨ ਗੱਡੀਆਂ ਸਾਡੀਆਂ ਦੱਸੋ ਕਿੱਥੇ ਆ? ਕੋਈ ਭੋਤਨਿਆਂ 'ਚ ਵਾੜਤੀ, ਕੋਈ ਕਿਤੇ ਵਾੜਤੀ। ਇਹਨਾਂ ਨੇ ਸਾਨੂੰ ਪੰਦਰਾਂ ਹਜ਼ਾਰ ਬੋਰੀ ਹੁਣ ਤਾਈਂ ਪਹੁੰਚ ਨਹੀਂ ਕਰਨੀ ਸੀ ਇਹਨਾਂ ਨੇ, ਕਿੱਥੇ ਸਾਰੀ ਸੋਲਾਂ ਸੌ ਬੋਰੀ ਗਈ ਆ। ਜ਼ਿਮੀਂਦਾਰ ਕੀ ਕਰਨਗੇ? ਨਹੀਂ ਇਹ ਜੇ ਭੇਜਦੇ ਆ ਤਾਂ ਫੀਡ ਭੇਜ ਦਿੰਦੇ ਆ ਜਾਂ ਨੈਣੋ ਭੇਜਦੇ ਆ ਉਹਦੇ ਵਿੱਚ। ਇਹਨਾਂ ਨੂੰ ਇਹ ਨਹੀਂ ਦਿੰਦਾ, ਸਰਕਾਰ ਦਾ ਬੰਦ ਕਰਿਆ ਵਾ ਨੈਣੋ ਯੂਰੀਆ ਜਾਂ ਫੀਡ ਬੰਦ ਕਰੀ ਆ। ਅਸੀਂ ਕੋਈ ਫੀਡ ਨਹੀਂ ਲੈਣੀ। ਜੇ ਸਾਥੋਂ ਫੀਡ ਲੈ ਸਾਨੂੰ ਦੇਣੀ ਆ, ਅਸੀਂ ਝੋਨਾ ਵੇਚਾਂਗੇ, ਪਰਾਲੀ ਇਹਨਾਂ ਦੇ ਇੱਥੇ ਲਾ ਕੇ ਜਾਵਾਂਗੇ। ਪਰਾਲੀ ਸਾਥੋਂ ਮੁੱਲ ਲੈਣਗੇ ਇਹ? ਸਾਥੋਂ ਦਾ ਕੁਝ ਨਹੀਂ ਲੈਂਦੇ। ਸਾਨੂੰ ਇਹ ਫੀਡਾਂ ਵੀ ਦਿੰਦੇ ਆ, ਕਿਤੇ ਸਾਨੂੰ ਕੁਛ ਸਰਫ ਭੇਜ ਦਿੰਦੇ ਆ, ਕਿਤੇ ਕੁਛ ਭੇਜ ਦਿੰਦੇ ਆ। ਇਹ ਮਸਲੇ ਦੇ ਅਸੀਂ ਵਿਰੁੱਧ ਹੈ। ਸਾਡੀ ਜੋ ਚੀਜ਼ ਆ ਸਾਨੂੰ ਮਿਲਣੀ ਚਾਹੀਦੀ ਆ, ਸਾਡਾ ਹੱਕ ਆ, ਅਸੀਂ ਲੈ ਕੇ ਜਾਵਾਂਗੇ।
ਜਿਹੜਾ ਤੁਸੀਂ ਕਹਿੰਦੇ ਵੀ ਸਰਫ ਭੇਜ ਦਿੰਦੇ ਆ, ਕਦੀ ਕੁਛ ਕਰਦੇ ਆ, ਇਸ ਇਸ ਚੀਜ਼ ਲਈ ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ ਹੈ ਇਸ ਦੀ?
ਆ ਸਾਨੂੰ ਪਤਾ ਹੋਣ ਲੱਗਿਆ ਜੀ ਵੀ ਸ਼ਿਕਾਇਤ ਕਰ ਸਕਦੇ ਹੋ, ਪਰਚਾ ਹੋਊ ਇਹਨਾਂ ਤੇ।
ਸਾਨੂੰ ਸਾਰਾ ਮਿਲ ਗਿਆ ਸਾਰਾ ਕਾਗਜ਼ ਪੱਤਰ। ਅਸੀਂ ਹੁਣ ਜੇ ਗੱਡੀ ਦੇ ਉੱਤੇ ਕੋਈ ਵੀ ਨੈਣੋ ਜਾਊ ਜਾਂ ਕੋਈ ਕੁਝ ਵੀ ਜਾਊ, ਅਸੀਂ ਉਹ ਚੀਜ਼ਾਂ ਦਾ ਇਹਨਾਂ ਦੇ ਉੱਤੇ ਕਾਰਵਾਈ ਕਰਾਵਾਂਗੇ। ਜਿਹੜੀ ਵੀ ਪਾਰਟੀ ਮਰਜ਼ੀ ਭੇਜ ਦੇਵੇ, ਐਫਕੋ ਵਾਲੇ ਭੇਜ ਦੇਣ, ਦੂਜੇ Markfed ਭੇਜੇ, ਕੋਈ ਵੀ ਭੇਜੇ। ਇਸ ਕਰ
ਜਿਸ ਤਰ੍ਹਾਂ ਕਿਸਾਨ ਕਿਸਾਨ ਯੂਨੀਅਨਾਂ ਦੂਜਿਆਂ ਨੂੰ ਵੀ ਜਿਹੜਾ ਹੈਗਾ ਵੀ ਇਨਸਾਫ ਦਿਵਾਉਣ ਲਈ ਲ- ਸ- ਸਦਾ ਤਤਪਰ ਰਹਿੰਦੀਆਂ। ਅੱਜ ਤੁਹਾਡਾ ਆਪਣਾ ਮਸਲਾ ਹੈ, ਕੀ ਕਿਸ ਕੀ ਕਹਿਣਾ ਚਾਹੋਗੇ?
ਅਸੀਂ ਇਨਸਾਫ ਲੈ ਕੇ ਜਾਵਾਂਗੇ ਇੱਥੋਂ। ਜਿੰਨਾ ਚਿਰ ਨਹੀਂ ਮਿਲਦਾ, ਫਿਰ ਅਸੀਂ ਬਲਾਕ ਸੰਮਤੀ ਨੂੰ, ਬਲਾਕ ਨੂੰ ਫੋਨ ਕਰਾਂਗੇ। ਬਲਾਕ ਆ ਕੇ ਇੱਥੇ ਵੱਡਾ ਕੋਈ ਐਕਸ਼ਨ ਲਊਗਾ, ਉਵੇਂ ਅਸੀਂ ਚੱਲਾਂਗੇ। ਅਸੀਂ ਕਿਸੇ ਨੂੰ ਵੀ ਅੰਦਰੋਂ ਨਿਕਲਣ ਮੁਲਾਜ਼ਮ ਨੂੰ ਨਹੀਂ ਦੇਵਾਂਗੇ ਜਿੰਨਾ ਚਿਰ ਅਸੀਂ ਖੜੇ ਹਾਂ ਇੱਥੇ।
ਮੈਂ ਮੁਹੰਮਦ ਯਾਸੀਨ, ਖਾਦ ਸਪਲਾਈ ਅਫਸਰ, Markfed ਬਰਨਾਲਾ। ਇਹ ਗਹਿਲ ਪਿੰਡ ਦੀ ਸੁਸਾਇਟੀ ਤੋਂ ਨੇ ਲੋਕ, ਇਹਦੇ ਨਾਲ ਸ਼ਾਇਦ ਇੱਕ ਪਿੰਡ ਪੈਂਦਾ ਹੈਗਾ ਨਰਾਇਣਗੜ੍ਹ ਸੋਹੀਆਂ, ਤੇ ਇਹ ਅਸਲ 'ਚ ਖਾਦ ਦੇ ਸਿਲਸਿਲੇ 'ਚ ਲੋਕ ਆਏ ਨੇ। ਇਹਨਾਂ ਨੂੰ ਡੀਐਮ ਸਾਹਿਬ ਨੇ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਦੇ ਆਉਣ ਤੋਂ ਅੱਧੇ ਘੰਟੇ ਦੇ ਅੰਦਰ ਅੰਦਰ, ਸ਼ਾਇਦ ਉਸ ਤੋਂ ਵੀ ਘੱਟ ਹੀ ਸਮਾਂ ਲੱਗਿਆ ਹੋਵੇ, ਡੀਐਮ ਸਾਹਿਬ ਨੇ ਇਹਨਾਂ ਨੂੰ ਭਰੋਸਾ ਦਿਵਾਇਆ ਵੀ ਤੁਸੀਂ ਸਾਨੂੰ ਦੋ ਦਿਨ ਦਾ ਵਕਤ ਦਿਓ, ਅਸੀਂ ਆਉਣ ਵਾਲਾ ਜਿਹੜਾ ਵੀ ਰੈਕ ਹੈਗਾ ਉੱਥੋਂ ਤਿੰਨ ਚਾਰ ਗੱਡੀਆਂ ਤੁਹਾਡੇ ਕੋਲੇ ਡਾਇਰੈਕਟ ਜਲਦੀ ਤੋਂ ਜਲਦੀ ਪਹੁੰਚਦੀਆਂ ਕਰ ਦਾਂਗੇ।